ਬਵੰਜਾ ਸੀਟਾਂ ਦਾ ਕੀ ਮਸਲਾ ਗਿਆ ਕਿ ਬਵੰਜਾ ਸੀਟਾਂ ਨੇ ਤੇ ਬਵੰਜਾ ਹੀ ਬਿਠਾਵਾਂਗੇ?
ਤੋਂ ਬਵੰਜਾ ਸੀਟਰ ਦੇ ਵਿੱਚ ਤੁਸੀਂ ਸੌ ਸਵਾਰੀ ਕਿੱਦਾਂ ਚੜੋਗੇ? ਇਹਦਾ ਉਹ ਸਵਾਰੀਆਂ ਆਪਾਂ ਨੂੰ ਉਨੀਆਂ ਬਿਠਾਉਣੀਆਂ ਚਾਹੀਦੀਆਂ ਜਿੰਨੀਆਂ ਸੀਟਾਂ ਲੱਗੀਆਂ ਨੇ ਰੂਲਾਂ ਦੇ ਮੁਤਾਬਕ।
ਹੂੰ ਇਹ ਤੁਸੀਂ ਸੋਚਿਆ, ਤੁਹਾਡੀ ਯੂਨੀਅਨ ਸੋਚਦੀ ਹੈ ਕਿ ਸਰਕਾਰ ਵੱਲੋਂ ਕੋਈ ਐਲਾਨ ਹੈ?
ਇਹ ਅਸੀਂ ਸੋਚ ਇਹ ਸਾ ਨਹੀਂ, ਇਹ ਅਸੀਂ ਸੋਚਦੇ ਹਾਂ ਜੀ।
ਜੇ ਚਾਰ ਸਵਾਰੀਆਂ ਵੱਧ ਬੈਠ ਜਾਂਦੀਆਂ ਤਾਂ ਕੋਈ ਨੁਕਸਾਨ ਵੀ ਨਹੀਂ ਹੈ।
ਇੱਕ ਫ੍ਰੀ ਸਫ਼ਰ ਦਾ ਸਹੂਲਤ ਦਾ ਫਾਇਦਾ ਲੈਣ ਕਰਕੇ ਲੋਕੀ ਜ਼ਿਆਦਾ ਸੜਕਾਂ ਦੇ ਉੱਤੇ ਆ ਗਏ। ਉੱਥੇ ਜਿਹੜੀ ਉਹਦੇ ਨਾਲ ਸ਼ਬਦਾਵਲੀ ਵਰਤੀ ਜਾਂਦੀ ਹੈ ਕਿ ਤੇਰੇ ਪਿਓ ਦੀ ਬੱਸ ਆ, ਤੂੰ ਕਿਉਂ ਇਹ ਬੱਸ ਕਿਉਂ ਨਹੀਂ ਚੜਾਉਂਦਾ ਮੈਨੂੰ।
ਹੂੰ ਤੁਹਾਨੂੰ ਤੁਹਾਡਾ ਕੀ ਨੁਕਸਾਨ ਹੈ? ਸਹੂਲਤ ਤਾਂ ਸਰਕਾਰ ਨੇ ਦਿੱਤੀ ਹੈ ਨਾ, ਜਾਂ ਉਸ ਬੰਦੇ ਦਾ ਜਾਂ ਜਿਹੜਾ ਵੀ ਲੜਦਾ ਹੈ ਉਹਦਾ ਕੀ ਕਸੂਰ ਹੈ?
ਸਭ ਤੋਂ ਵੱਡਾ ਨੁਕਸਾਨ ਓਵਰਲੋਡ ਬੱਸ ਨੂੰ ਕੰਟਰੋਲ ਕਰਨਾ ਔਖਾ ਡਰਾਈਵਰ ਦੇ ਵਿੱਚ।
ਨਹੀਂ, ਪਹਿਲਾਂ ਓਵਰਲੋਡ ਹੁੰਦੀਆਂ ਨਹੀਂ ਸੀ, ਪਹਿਲਾਂ ਓਵਰਲੋਡ ਨਹੀਂ ਹੁੰਦੀਆਂ ਸੀ।
ਨਹੀਂ, ਪਹਿਲਾਂ ਨਹੀਂ ਸੀ ਹੁੰਦੀਆਂ, ਇੰਨੀਆਂ ਓਵਰਲੋਡ ਨਹੀਂ ਸੀ ਹੁੰਦੀਆਂ।
ਪਰ ਨਹੀਂ, ਪਹਿਲਾਂ ਤਾਂ ਇਹ ਵੀ ਦੋਸ਼ ਲੱਗਦੇ ਆ, ਲੋਕ ਕਹਿੰਦੇ ਨੇ ਕਿ ਬੱਸ ਸਵਾਰੀ ਰੋਡਵੇਜ ਵਾਲਾ ਪ੍ਰਾਈਵੇਟ ਵਾਲ ਨੂੰ ਚੁਕਾ ਦਿੰਦਾ ਸੀ, ਅੱਜ ਪ੍ਰਾਈਵੇਟ ਵਾਲੇ ਖੜੇ ਹੁੰਦੇ ਆ ਤੇ ਰੋਡਵੇਜ ਦੀ ਭਰੀ ਜਾਂਦੀ ਹੁੰਦੀ ਹੈ,
ਜੇਕਰ ਉਹ ਉਸ ਬਾਰੀ ਦੇ ਵਿੱਚੋਂ ਕੱਟ ਮਾਰਦਿਆਂ, ਮੋੜ ਮੋੜਦਿਆਂ, ਕਿਤੇ ਵੀ ਸੜਕ ਤੇ ਚੱਲਦਿਆਂ ਜੇ ਬਾਰੀ ਦੇ ਵਿੱਚੋਂ ਕੋਈ ਬਾਹਰ ਡਿੱਗ ਗਿਆ, ਉਹਦਾ ਖਮਿਆਜਾ ਸਿੱਧਾ ਤੇ ਸਿੱਧਾ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ।
ਬੀਬੀਆਂ ਹੀ ਜ਼ਿਆਦਾ ਹੁੰਦੀਆਂ ਸਵਾਰੀ,
ਅਸੀਂ ਇਹ ਕਹਿੰਦੇ ਕਿ ਇੱਕ ਬੱਸ ਦੀ ਬਵੰਜਾ ਸੀਟਰ ਬੱਸ ਹੈ, ਉਹਦੇ ਵਿੱਚ ਤੁਸੀਂ ਸੱਠ ਸਵਾਰੀਆਂ ਚੜ੍ਹ ਜਾਓ।
ਤੇ ਕਈ ਬੰਦੇ ਰਹਿ ਜਾਂਦੇ ਸੀ, ਮਰੀਜ਼ ਰਹਿ ਜਾਂਦੇ ਸੀਗੇ। ਮੈਂ ਆਪ ਦੇਖਿਆ ਕਿ ਹੱਥ 'ਚ ਉਹ ਬਾਥਰੂਮ ਵਾਲੀ ਨਾਲੀ ਲੱਗੀ ਹੈ ਮਰੀਜ਼ ਦੇ, ਤੇ ਮਰੀਜ਼ ਨੂੰ ਕੰਡਕਟਰ ਕਹਿ ਰਿਹਾ ਕਿ ਤੈਨੂੰ ਚੜਾਉਣਾ ਨਹੀਂ ਹੈ, ਸੀਟਾਂ ਪੂਰੀਆਂ ਹੋ ਗਈਆਂ।
ਅਸੀਂ ਅਸੀਂ ਇਸੇ ਕਰਕੇ ਕੀਤਾ ਸੀ ਜੀ ਐਲਾਨ, ਜਦੋਂ ਅਸੀਂ ਬਵੰਜਾ ਸੀਟਾਂ ਵਾਲਾ ਸਵਾਰੀਆਂ ਵਾਲਾ ਕੀਤਾ ਨਾ, ਅਸੀਂ ਵੀ ਦੱਸਣਾ ਚਾਹੁੰਦੇ ਸੀ ਆਮ ਪਬਲਿਕ ਨੂੰ ਕਿ ਜਿਹੜੀਆਂ ਸਾਨੂੰ ਦਿੱਕਤਾਂ ਆ ਰਹੀਆਂ ਨੇ। ਅੱਜ PRTC ਤੇ ਪਨ ਬੱਸ ਦੇ ਵਿੱਚ ਤਿੰਨ ਹਜ਼ਾਰ ਬੱਸ ਏ, ਜਦ ਕਿ ਪੂਰੇ ਪੰਜਾਬ ਦੀ ਆਬਾਦੀ ਦੇ ਹਿਸਾਬ ਦੇ ਨਾਲ ਆਪਾਂ ਨੂੰ ਦਸ ਹਜ਼ਾਰ ਬੱਸ ਚਾਹੀਦੀ ਹੈ ਸਰਕਾਰੀ।
ਹਾਂ ਹੂੰ ਜਿਹੜੀਆਂ ਸਹੂਲਤਾਂ ਨੇ ਉਹ ਆਮ ਬੰਦਿਆਂ ਲਈ ਹੈ, ਕੋਈ ਗੱਡੀ ਵਾਲਾ ਬੱਸ ਤੇ ਨਹੀਂ ਚੜ੍ਹਦਾ ਹੈਗਾ, ਤੁਹਾਨੂੰ ਪਤਾ ਨਾ ਇਸ ਗੱਲ ਦਾ।
ਮੈਂ ਉਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ,
ਜੇ ਬਜ਼ੁਰਗ ਬੀਬੀਆਂ ਤੇ ਇਲਜ਼ਾਮ ਲੱਗਦੇ ਨੇ ਕਿ ਬੀਬੀਆਂ ਜੀ ਇਹ ਸੋਚਦੀਆਂ ਕਿ ਅਸੀਂ ਆਪਦੀ ਰਿਸ਼ਤੇਦਾਰੀ ਚਲੀਆਂ ਜਾਂਦੀਆਂ, ਬੱਸ ਪਾਸ ਫ੍ਰੀ ਆ ਸਾਨੂੰ, ਤਾਂ ਇਹ ਗੱਲ ਨਹੀਂ ਹੈਗੀ। ਇਹ ਤੁਹਾਡਾ ਰੋਸ ਹੈ ਇੱਕ, ਮਤਲਬ ਲੋਕਾਂ ਨਾਲ ਕੋਈ ਨਹੀਂ ਗੁੱਸਾ, ਕਿਉਂਕਿ ਜਿੱਥੇ ਪਰੇਸ਼ਾਨ ਤਾਂ ਲੋਕ ਹੋ ਰਹੇ ਨਾ।
ਬਿਲਕੁਲ ਰੋਸ ਹੈ ਜੀ। ਨਹੀਂ ਨਹੀਂ, ਲੋਕਾਂ ਨਾਲ ਕੋਈ ਗੁੱਸਾ ਨਹੀਂ, ਪਰੇਸ਼ਾਨ ਹੋ ਉਸੇ ਕਰਕੇ ਅਸੀਂ ਇਹ 'ਚ ਢਿੱਲ ਵੀ ਦਿੱਤੀ ਹੋਈ ਹੁਣ।
ਕਿ ਔਰਤਾਂ ਦਾ ਫ੍ਰੀ ਸਫ਼ਰ ਹੈ, ਕੈਪਟਨ ਸਰਕਾਰ ਲਾਗੂ ਕਰਦੀ ਹੈ, ਚੰਨੀ ਸਾਹਿਬ ਰਹਿੰਦੇ ਨੇ, ਹੁਣ ਇਸ ਸਰਕਾਰ ਦੇ ਵਿੱਚ ਆ ਕੇ ਰੌਲਾ ਕਿਉਂ ਪੈ ਜਾਂਦਾ ਹੈਗਾ?
ਉਹ ਸੱਠ ਪੈਂਹਠ ਸਵਾਰੀਆਂ ਦੇ ਵਿੱਚੋਂ ਜੇ ਇੱਕ ਸਵਾਰੀ ਨੇ ਵੀ ਟਿਕਟ ਨਾ ਲਈ ਤੇ ਸਾਡੇ ਕੰਡਕਟਰ ਨੂੰ ਸਤਾਰਾਂ ਹਜ਼ਾਰ ਗੁਣਾ ਜੁਰਮਾਨਾ ਹੋਇਆ। ਅੱਜ ਤੱਕ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਜੀ, ਚਾਹੇ ਸਰਕਾਰਾਂ ਅਕਾਲੀਆਂ ਦੀਆਂ ਰਹੀਆਂ ਹੋਣ, ਚਾਹੇ ਕਾਂਗਰਸ ਦੀਆਂ ਰਹੀਆਂ ਹੋਣ, ਚਾਹੇ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜਿਹੜੀ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਇੱਕ ਵੱਡਾ ਨਾਅਰਾ ਲੈ ਕੇ ਸੱਤਾ ਦੇ ਵਿੱਚ ਆਈ ਸੀ। ਜਿਹੜੀ ਸਰਕਾਰ ਉਹ ਵੀ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੀ ਸਾਡੇ ਡਿਪਾਰਟਮੈਂਟ ਵੱਲ, ਕਿਉਂਕਿ ਜਦੋਂ ਸਰਕਾਰ ਸੱਤਾ 'ਚ ਆਈ ਸੀ ਉਦੋਂ ਤਾਂ ਕਹਿੰਦੇ ਸੀ ਅਸੀਂ ਪਹਿਲੇ ਸਾਲ ਦੇ ਵਿੱਚ ਹੀ ਸਾਰਿਆਂ ਨੂੰ ਪੱਕੇ ਕਰ ਦੇਣਾ।
ਹੂੰ S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ, ਮੈਂ ਹੈਪੀ ਭਗਤਾ। ਪੰਜਾਬ ਰੋਡਵੇਜ ਕਹਿੰਦੇ ਨੇ ਕਿ ਗੀਤ ਬੜਾ ਮਸ਼ਹੂਰ ਹੋਇਆ ਸੀ ਕਿ ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਬੂਹਾ ਨਾ ਕੋਈ ਬਾਰੀ। ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਹੈ, ਲੰਬੇ ਸਫ਼ਰ ਤੇ ਜਾਣਾ ਜਾਂ ਫਿਰ ਲੋਕਲ ਰਹਿਣੀ ਹੈ। ਮੈਨੂੰ ਲੱਗਦਾ ਕਿ ਲੋਕਲ ਦਾ ਹੀ ਮਸਲਾ ਪਿਆ ਪਿਆ ਕਿ ਬਵੰਜਾ ਸੀਟਾਂ ਨੇ ਤੇ ਬਵੰਜਾ ਸੀਟਾਂ ਦੇ ਉੱਤੇ ਬਵੰਜਾ ਸਵਾਰੀਆਂ ਬੈਠਣਗੀਆਂ। ਅਕਸਰ ਧਰਨੇ ਲੱਗਦੇ ਨੇ, ਮੁਜ਼ਾਹਰੇ ਹੁੰਦੇ ਨੇ ਤੇ ਪਰੇਸ਼ਾਨ ਕਈ ਵਾਰੀ ਆਮ ਲੋਕ ਹੁੰਦੇ ਨੇ। ਅੱਜ ਸਾਡੇ ਨਾਲ P R T C contract worker union ਦੇ ਮੁੱਖ ਸਲਾਹਕਾਰ ਗੁਰਪ੍ਰੀਤ ਪੰਨੂ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਇਸ ਵਿਸ਼ੇ ਦੇ ਉੱਤੇ ਕਿ ਰੋਜ਼ ਲੜਾਈਆਂ ਝਗੜੇ ਕਿਉਂ ਹੁੰਦੇ ਨੇ, ਇਹਨਾਂ ਦੇ ਕੀ ਮਸਲੇ ਨੇ ਤੇ ਆਮ ਲੋਕ ਕਿਉਂ ਦੁਖੀ ਹੁੰਦੇ ਨੇ। ਬਹੁਤ ਬਹੁਤ ਸਵਾਗਤ ਹੈ ਪੰਨੂ ਸਾਹਿਬ।
ਧੰਨਵਾਦ ਜੀ।
ਠੀਕ ਹੋ ਤੁਸੀਂ?
ਬਿਲਕੁਲ ਜੀ।
ਕੀ ਮਸਲਾ ਹੈਗਾ ਬਵੰਜਾ ਸੀਟਾਂ ਦਾ? ਕੀ ਮਸਲਾ ਹੈਗਾ ਕਿ ਬਵੰਜਾ ਸਵਾ ਸੀਟਾਂ ਨੇ ਤੇ ਬਵੰਜਾ ਹੀ ਬਿਠਾਵਾਂਗੇ?
ਦੇਖੋ ਜਨਾਬ, ਜੇ ਆਪਾਂ ਰੂਲਾਂ ਦੀ ਗੱਲ ਕਰੀਏ ਕਿ ਸੜਕ ਤੇ ਚੱਲਣ ਦੇ ਇੱਕ ਰੂਲ ਬਣੇ ਹੋਏ ਨੇ, ਹਰ ਗੱਡੀ ਦੇ ਵਿੱਚ ਉਹਦੀ ਉਹਦੀ ਕਪੈਸਿਟੀ ਦੇ ਮੁਤਾਬਕ ਆਪਾਂ ਸਵਾਰੀਆਂ ਬਿਠਾਉਣ ਦਾ ਰੂਲ ਬਣਿਆ ਹੋਇਆ।
ਹੂੰ ਜੀ।
ਜਿੱਦਾਂ ਕਿ ਮੋਟਰਸਾਈਕਲ ਦੇ ਉੱਤੇ ਆਪਾਂ ਦੋ ਸਵਾਰੀਆਂ ਬਿਠਾ ਸਕਦੇ ਹਾਂ, ਗੱਡੀ ਦੇ ਵਿੱਚ ਪੰਜ, ਵੱਧ ਸਵਾਰੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਚਲਾਨ ਹੁੰਦੇ ਨੇ।
ਜੀ ਜੀ।
ਇੱਦਾਂ ਹੀ P R T C ਸਾਡੇ ਅਦਾਰੇ ਦੇ ਵਿੱਚ ਜਾਂ ਸਰਕਾਰੀ ਬੱਸਾਂ ਦੇ ਵਿੱਚ ਜਿਹੜੀਆਂ ਬੱਸਾਂ ਨੇ ਉਹ ਕੋਈ ਬਵੰਜਾ ਸੀਟਡ ਪਾਸ ਨੇ, ਕੁਛ ਸੰਤਾਲੀ ਸੀਟਡ ਬੱਸਾਂ ਨੇ, ਜਾਂ ਜਿਹੜੀਆਂ ਮਿੰਨੀਆਂ ਬੱਸਾਂ ਨੇ ਉਹ ਅਠਾਈ ਸੀਟਾਂ ਪਾਸ ਨੇ।
ਹੂੰ
ਤੇ ਉਹਨਾਂ ਬੱਸਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਸਵਾਰੀਆਂ ਦੀ, ਤਾਂ ਉਹ ਸਵਾਰੀਆਂ ਆਪਾਂ ਨੂੰ ਉਨੀਆਂ ਬਿਠਾਉਣੀਆਂ ਚਾਹੀਦੀਆਂ ਜਿੰਨੀਆਂ ਸੀਟਾਂ ਲੱਗੀਆਂ ਨੇ ਰੂਲਾਂ ਦੇ ਮੁਤਾਬਕ, ਕਿਉਂਕਿ ਜੇ ਉਨੀਆਂ ਸਵਾਰੀਆਂ ਬਹਿਣਗੀਆਂ ਤੇ ਇੱਕ ਤੇ ਬੱਸ ਦੀ ਉਹਨੂੰ ਐਕਸੀਡੈਂਟ ਹੋਣ ਤੋਂ ਬਚਾਇਆ ਜਾ ਸਕਦਾ ਹੈ, ਕਿਉਂਕਿ ਓਵਰਲੋਡ ਬੱਸ ਨੂੰ ਰੋਕਣਾ ਜਾਂ ਕੰਟਰੋਲ ਕਰਨਾ ਜ਼ਿਆਦਾ ਔਖਾ ਹੁੰਦਾ ਹੈ ਜਿੰਨੀ ਕਿ ਅੰਡਰਲੋਡ ਗੱਡੀ ਨੂੰ ਕਰਨਾ ਜਿੰਨਾ ਸੌਖਾ ਹੁੰਦਾ।
ਹੂੰ ਹੂੰ ਜੀ।
ਬਾਈ ਚਾਂਸ ਜੇ ਕਿਤੇ ਹਾਦਸਾ ਵੀ ਹੁੰਦਾ ਤੇ ਜੇ ਬਾਈ ਚਾਂਸ ਬੱਸਾਂ ਦੇ ਵਿੱਚ ਸਵਾਰੀਆਂ ਖੜ੍ਹੀਆਂ ਹੋਣਗੀਆਂ, ਜੇ ਜ਼ੋਰ ਦੀ ਬ੍ਰੇਕ ਵੀ ਵੱਜਦੀ ਹੈ ਤਾਂ ਉਹ ਸਵਾਰੀਆਂ ਡਿੱਗਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ।
ਹੂੰ
ਜਦੋਂ ਡਿੱਗਦੀਆਂ ਤਾਂ ਉਹ ਉਹਨਾਂ ਦੇ ਸੱਟ ਪੇਟ ਲੱਗਣ ਦਾ ਖਤਰਾ ਹੁੰਦਾ।
ਹੂੰ
ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਆਪਾਂ ਨੂੰ ਸੀਟਾਂ ਦੇ ਮੁਤਾਬਕ ਸਵਾਰੀਆਂ ਚੜਾਉਣੀਆਂ ਚਾਹੀਦੀਆਂ ਨੇ।
ਇਹ ਤੁਸੀਂ ਸੋਚਿਆ, ਤੁਹਾਡੀ ਯੂਨੀਅਨ ਸੋਚਦੀ ਹੈ ਕਿ ਸਰਕਾਰ ਵੱਲੋਂ ਕੋਈ ਐਲਾਨ ਹੈ
ਇਹ ਅਸੀਂ ਸੋਚ ਇਹ ਸਾ ਨਹੀਂ, ਇਹ ਅਸੀਂ ਸੋਚਦੇ ਹਾਂ ਜੀ, ਇਹ ਸਾਡੀ ਯੂਨੀਅਨ ਸੋਚਦੀ ਹੈ।
ਵੀ ਬਵੰਜਾ ਸੀਟਾਂ ਅਸੀਂ ਬਵੰਜਾ ਬਿਠਾਵਾਂਗੇ? ਕੋਈ ਚਲਾਨ ਹੋਇਆ ਤੁਹਾਡਾ
ਬਿਲਕੁਲ। ਚਲਾਨ ਜਦੋਂ ਅਸੀਂ ਅਦਰ ਸਟੇਟ 'ਚ ਜਾਂਦੇ ਉੱਥੇ ਸਾਡੇ ਚਲਾਨ ਹੁੰਦੇ ਆ, ਨਹੀਂ ਪੰਜਾਬ 'ਚ ਨਹੀਂ ਹੋਏ।
ਪੰਜਾਬ 'ਚ? ਨਹੀਂ, ਜਿਵੇਂ ਤੁਸੀਂ ਇੱਕ ਗੱਲ ਪ੍ਰਚਾਰੀ ਗਈ ਕਿ ਮੰਤਰੀ ਸਾਹਿਬ ਨੇ ਕਿਹਾ ਕਿ ਬਵੰਜਾ ਸੀਟਾਂ ਨੇ ਤਾਂ ਬਵੰਜਾ ਸਵਾਰੀਆਂ ਬੈਠਣਗੀਆਂ। ਮੰਤਰੀ ਸਾਹਿਬ ਕਹਿੰਦੇ ਕਿ ਅਸੀਂ ਤਾਂ ਕਿਹਾ ਹੀ ਨਹੀਂ ਇਹ ਗੱਲ, ਜੇ ਚਾਰ ਸਵਾਰੀਆਂ ਵੱਧ ਬੈਠ ਜਾਂਦੀਆਂ ਤਾਂ ਕੋਈ ਨੁਕਸਾਨ ਵੀ ਨਹੀਂ ਹੈ।
ਨਹੀਂ, ਦੇਖੋ ਜੇ ਚਾਰ ਸਵਾਰੀਆਂ ਵੱਧ ਬੈਠ ਜਾਂਦੇ ਕੋਈ ਨੁਕਸਾਨ ਤੇ ਨਹੀਂ ਹੈਗਾ, ਪਰ ਉਹ ਜੇ ਚਾਰ ਸਵਾਰੀਆਂ ਵੱਧ ਬੈਠ ਗਈਆਂ ਬੱਸ ਦੇ ਵਿੱਚ, ਅਸੀਂ ਮੰਨ ਗਏ ਤੁਹਾਡਾ ਕੋਈ ਨੁਕਸਾਨ ਨਹੀਂ, ਜੋ ਸਵਾਰੀਆਂ ਖੜੀਆਂ ਨੇ ਬੱਸ ਦੇ ਵਿੱਚ, ਜੇ ਖੜ੍ਹ ਕੇ ਬੱਸ ਐਮਰਜੈਂਸੀ ਬੱਸ ਨੂੰ ਕਿਤੇ ਬ੍ਰੇਕ ਮਾਰਨੀ ਪੈ ਗਈ ਤੇ ਉਹ ਸਵਾਰੀ ਦੇ ਕਿਤੇ ਹੱਥ ਨਾ ਪਾਇਆ ਹੋਇਆ, ਕਿਉਂਕਿ ਉਹ ਸੀਟ 'ਤੇ ਤਾਂ ਬੈਠੀ ਨਹੀਂ, ਜਿਹੜੀ ਸੀਟ ਉੱਤੇ ਸਵਾਰੀ ਬੈਠੀ ਹੈ ਉਹ ਪੂਰੀ ਉਹਦੀ ਸੇਫਟੀ ਹੁੰਦੀ ਹੈ ਜਦੋਂ ਕਿਤੇ ਬ੍ਰੇਕ ਲੱਗਦੀ ਹੈ, ਤੇ ਜਿਹੜੀ ਸਵਾਰੀ ਖੜ੍ਹੀ ਹੈ ਜਦੋਂ ਜ਼ੋਰ ਦੀ ਬ੍ਰੇਕ ਲੱਗੇਗੀ ਤਾਂ ਉਹ ਆਣ ਕੇ ਅੱਗੇ ਡਿੱਗੇਗੀ ਬੱਸ ਦੇ ਵਿੱਚ, ਉਹਦੇ ਸੱਟ ਪੇਟ ਲੱਗੇਗੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਹੂੰ ਹੂੰ ਜੀ। ਹੂੰ ਹੂੰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਰੂਲ ਮੁਤਾਬਕ ਜੇ ਆਪਾਂ ਦੇਖੀਏ ਕਿ ਜਿਹੜੀ ਸਵਾਰੀ ਤੇ ਅਸੀਂ ਜਾ ਰਹੇ ਹਾਂ, ਉਹ 'ਚ ਜਿੰਨੀਆਂ ਸੀਟਾਂ ਤਾਂ ਸਾਨੂੰ ਉਸ ਮੁਤਾਬਕ ਹੀ ਜਾਣਾ ਚਾਹੀਦਾ। ਇਹ ਜੇ ਆਪਾਂ ਜੇ ਮਨੁੱਖੀ ਜਾਨਾਂ ਬਚਾਉਣੀ ਹੈ, ਇਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਪਰ ਇਹ ਇਸ ਸਰਕਾਰ 'ਚ ਲਾਗੂ ਹੋਇਆ ਫੈਸਲਾ ਨਹੀਂ ਕਿ ਔਰਤਾਂ ਦਾ ਫ੍ਰੀ ਸਫ਼ਰ ਹੈ। ਕੈਪਟਨ ਸਰਕਾਰ ਲਾਗੂ ਕਰਦੀ ਹੈ, ਚੰਨੀ ਸਾਹਿਬ ਰਹਿੰਦੇ ਨੇ, ਹੁਣ ਇਸ ਸਰਕਾਰ ਦੇ ਵਿੱਚ ਆ ਕੇ ਰੌਲਾ ਕਿਉਂ ਪੈ ਜਾਂਦਾ ਹੈਗਾ?
ਦੇਖੋ ਜੀ, ਜਦੋਂ ਕੈਪਟਨ ਸਰਕਾਰ ਸੀ ਜਿਨ੍ਹਾਂ ਨੇ ਐਲਾਨ ਕੀਤਾ ਫ੍ਰੀ ਸਫ਼ਰ ਦਾ, ਉਸ ਸਮੇਂ ਦੇ ਹਿਸਾਬ ਨਾਲ ਉਹਨਾਂ ਦੀ ਸਰਕਾਰ ਨੇ ਅੱਠ ਸੌ ਬਤਾਲੀ ਬੱਸਾਂ ਆਪਣੇ ਉਸ ਸਮੇਂ ਦੇ ਕਾਰਜਕਾਲ ਦੌਰਾਨ ਪਾ ਦਿੱਤੀਆਂ ਉਹ ਬੱਸਾਂ ਦੇ ਨਾਲ ਚਲੋ ਹੌਲੀ ਹੌਲੀ ਮਹਿਕਮੇ ਦੇ ਵਿੱਚ ਇੰਨਾ ਸਵਾਰੀ ਦਾ ਜ਼ਿਆਦਾ ਰਸ਼ ਨਹੀਂ ਸੀ ਹੁੰਦਾ ਕਿ ਬੱਸਾਂ ਬਿਲਕੁਲ ਹੀ ਸੌ ਡੇਢ ਸੌ ਸਵਾਰੀ ਭਰੀ ਜਾਣ ਲੱਗ ਪਈ, ਭਰੀ ਜਾਵੇ।
ਜੀ।
ਮਤਲਬ ਉਦੋਂ ਸਹੀ ਚੱਲਦੀਆਂ ਸੀ ਬੱਸਾਂ, ਪਰ ਹੌਲੀ ਹੌਲੀ ਜਿੱਦਾਂ ਬੱਸਾਂ ਪੁਰਾਣੀਆਂ ਹੋਈ ਜਾਂਦੀਆਂ, ਉਹ ਕੰਡਮ ਹੋਈ ਜਾਂਦੀਆਂ। ਜਿੱਦਾਂ ਸਾਡੇ ਮਹਿਕਮੇ ਦੇ ਵਿੱਚ ਪੁਰਾਣੀਆਂ ਬੱਸਾਂ ਨੇ, ਇੱਥੇ ਵੀ ਤੁਸੀਂ ਵੇਖ ਸਕਦੇ ਹੋ ਖੜੀਆਂ, ਜਦੋਂ ਇਹਨਾਂ ਦੇ ਪੰਦਰਾਂ ਸਾਲ ਹੋ ਜਾਂਦੇ ਖਤਮ ਹੋ ਜਾਂਦੀ ਬੱਸ। ਉਸ ਹਿਸਾਬ ਨਾਲ ਬੱਸਾਂ ਘੱਟ ਗਈਆਂ ਤੇ ਇੱਕ ਫ੍ਰੀ ਸਫ਼ਰ ਦਾ ਸਹੂਲਤ ਦਾ ਫਾਇਦਾ ਲੈਣ ਕਰਕੇ ਲੋਕੀ ਜ਼ਿਆਦਾ ਸੜਕਾਂ ਦੇ ਉੱਤੇ ਆ ਗਏ।
ਇਹ ਕਿਉਂ ਰੋਸਾ ਰਹਿੰਦਾ ਹੈ?
ਜ਼ਿਆਦਾ ਸਫ਼ਰ ਕਰਨ ਲੱਗ ਪਏ।
ਬੀਬੀਆਂ ਨਾਲ ਅਕਸਰ ਕੰਡਕਟਰਾਂ ਦਾ ਝਗੜਾ ਰੋਜ਼ ਸੁਣਦੇ ਆ। ਆ ਪਿਛਲੇ ਦਿਨਾਂ ਦੀ ਵੀ ਘਟਨਾ ਕਿ ਇੱਕ ਬੰਦਾ ਉਸ ਔਰਤ ਨਾਲ ਬਹੁਤ ਰੁੱਖਾ ਬਿਹੇਵ ਕਰ ਰਿਹਾ, ਤੁਸੀਂ ਵੀ ਦੇਖੀ ਹੋਣੀ ਹੈ ਵੀਡੀਓ, ਕਿ ਵੀ ਜੇ ਤੂੰ ਬੰਦਾ ਹੁੰਦੀ ਤੈਨੂੰ ਮੈਂ ਦੱਸ ਦਿੰਦਾ। ਇਹ ਮਤਲਬ ਜੇ ਤੁਸੀਂ ਚਾਹੁੰਦੇ ਹੋ ਕਿ ਔਰਤ ਸਾਡਾ ਸਤਿਕਾਰ ਕਰੇ ਤਾਂ ਤੁਹਾਡਾ ਹੀ ਫਰਜ਼ ਬਣਦਾ ਬਰਾਬਰ ਦਾ ਸਤਿਕਾਰ ਦੇਣਾ।
ਇਹ ਜਿਹੜੇ ਝਗੜੇ ਹੁੰਦੇ ਨੇ ਉਹਨਾਂ ਦਾ ਮੁੱਖ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਆਪਾਂ ਬੱਸਾਂ ਦੇ ਵਿੱਚ ਖੁੱਲ੍ਹ ਦਿੱਤੀ ਹੋਈ ਹੈ ਕਿ ਜਿੰਨੀਆਂ ਮਰਜ਼ੀ ਸਵਾਰੀਆਂ ਚੜ੍ਹ ਜਾਣ, ਠੀਕ ਹੈ ਜੀ, ਬੱਸ ਇੱਕ ਨੋਰਮਲ ਆਪਣੇ ਸਟੋਪੇਜ ਤੋਂ ਸਵਾਰੀ ਲੈ ਕੇ ਚੱਲ ਪਈ।
ਹੂੰ
ਹੁਣ ਜਿਹੜੀ ਦੂਜੀ ਸਵਾਰੀ ਦੂਰ ਖੜੀ, ਜਿਹੜੀ ਹਜੇ ਕੁਛ ਕੁ ਮਿੰਟ ਦੂਰ ਹੈ ਬੱਸ ਤੋਂ, ਆਪਣੀ ਬੱਸ ਤੇ ਆਪਣੇ ਟਾਈਮ ਤੇ ਚੱਲੇਗੀ ਜੀ। ਹੁਣ ਬੱਸ ਉਹ ਆਪਣੇ ਸਮੇਂ ਮੁਤਾਬਕ ਉੱਥੋਂ ਚੱਲ ਪਈ, ਉਹਨੂੰ ਕੋਈ ਰੋਕ ਨਹੀਂ ਸਕਦਾ ਕਿਉਂਕਿ ਜੋ ਟਾਈਮ ਟੇਬਲ ਬਣੇ ਨੇ ਉਸੇ ਹਿਸਾਬ ਨਾਲ ਚੱਲਣਗੀਆਂ। ਬੱਸ ਚੱਲ ਪੈਂਦੀ ਹੈ। ਉਹ ਜਿਹੜੀ ਲੇਡੀ ਸਵਾਰੀ ਜਾਂ ਮੰਨ ਕੇ ਚੱਲੋ ਜਿਹਨੇ ਫ੍ਰੀ ਸਫ਼ਰ ਕਰਨਾ, ਉਹ ਭੱਜਦੀ ਹੋਈ ਆਂਦੀ ਬਾਰੀ ਨੂੰ ਹੱਥ ਪਾ ਕੇ ਚੜ੍ਹਨ ਦੀ ਕੋਸ਼ਿਸ਼ ਕਰਦੀ ਹੈ, ਜਿੱਥੇ ਕਈ ਵਾਰੀ ਉਹ ਕੋਲ ਨਹੀਂ ਚੜ੍ਹਿਆ ਜਾਂਦਾ, ਹਾਦਸਾ ਵੀ ਹੁੰਦਾ। ਬਹੁਤ ਸਾਰੇ ਹਾਦਸੇ ਹੋ ਚੁੱਕੇ ਨੇ ਇਸ ਗੱਲਾਂ ਦੇ ਕਰਕੇ।
ਮਸ਼ੀਨਾਂ ਵੀ ਖੋਹ ਕੇ ਲੈ ਜਾਂਦੇ ਕਈ ਵਾਰੀ ਤਾਂ।
ਨਹੀਂ, ਉਹ ਹੋਇਆ ਸੀ ਜਲੰਧਰ ਉਹ ਵੀ ਹਾਦਸਾ। ਉਹਦੇ ਵਿੱਚ ਜਦੋਂ ਉਹ ਚੜ੍ਹਨ ਲੱਗਦੀ ਏ, ਮੰਨ ਕੇ ਚਲੋ ਜਦੋਂ ਹੱਥ ਨਹੀਂ ਪਿਆ ਬਾਰੀ ਨੂੰ ਜਾਂ ਕਿਸੇ ਵੀ ਤਰੀਕੇ ਬੱਸ ਤੇ ਚੱਲ ਪਈ, ਹੁਣ ਡਰਾਈਵਰ ਅੱਗੇ ਵੀ ਦੇਖ ਰਿਹਾ, ਚਲੋ ਸ਼ੀਸ਼ੇ 'ਚ ਵੀ ਦੇਖ ਰਿਹਾ, ਉਹਨੇ ਹੱਥ ਪਾ ਲਿਆ, ਉਹ ਕੋਲ ਨਹੀਂ ਚੜ੍ਹਿਆ ਗਿਆ, ਉਹ ਡਿੱਗ ਪਈ ਤੇ ਉੱਥੇ ਉਹ ਲੜਾਈ ਝਗੜੇ ਦਾ ਕਾਰਨ ਬਣ ਜਾਂਦਾ, ਸੱਟ ਵੀ ਲੱਗ ਜਾਂਦੀ ਏ। ਜੇ ਉਹ ਡਰਾਈਵਰ ਬੱਸ ਰੋਕਦਾ ਤੇ ਉਹ ਫਿਰ ਉਹਨੂੰ ਉੱਥੇ ਜਿਹੜੀ ਉਹਦੇ ਨਾਲ ਸ਼ਬਦਾਵਲੀ ਵਰਤੀ ਜਾਂਦੀ ਹੈ ਕਿ ਤੇਰੇ ਪਿਓ ਦੀ ਬੱਸ ਆ, ਤੂੰ ਕਿਉਂ ਇਹ ਬੱਸ ਕਿਉਂ ਨਹੀਂ ਚੜਾਉਂਦਾ ਮੈਨੂੰ। ਉਹਨੂੰ
ਤੁਹਾਨੂੰ ਤੁਹਾਡਾ ਕੀ ਨੁਕਸਾਨ ਹੈ? ਸਹੂਲਤ ਤਾਂ ਸਰਕਾਰ ਨੇ ਦਿੱਤੀ ਹੈ ਨਾ।
ਸਭ ਤੋਂ ਵੱਡਾ ਨੁਕਸਾਨ
ਜਾਂ ਉਸ ਬੰਦੇ ਦਾ ਜਾਂ ਜਿਹੜਾ ਵੀ ਲੜਦਾ ਹੈ ਉਹਦਾ ਕੀ ਕਸੂਰ ਹੈ? ਪੈਸੇ ਤਾਂ ਸਰਕਾਰ ਦੇ ਰਹੀ ਹੈ ਨਾ।
ਮੈਂ ਹੁਣ ਇੱਥੇ ਦੱਸਦਾ ਜੀ ਸਾਡਾ ਕੀ ਕਸੂਰ ਹੈ ਇਸ ਵਿੱਚ। ਪਹਿਲੇ ਵਿੱਚ ਸਾਡਾ ਨੁਕਸਾਨ ਕੀ ਹੁੰਦਾ ਇਸ ਚੀਜ਼ ਨਾਲ। ਪਹਿਲੀ ਨੰਬਰ ਤੁਹਾਨੂੰ ਦੱਸ ਦਿੱਤਾ ਕਿ ਓਵਰਲੋਡ ਬੱਸ ਨੂੰ ਕੰਟਰੋਲ ਕਰਨਾ ਔਖਾ।
ਨਹੀਂ, ਪਹਿਲਾਂ ਓਵਰਲੋਡ ਹੁੰਦੀਆਂ ਨਹੀਂ ਸੀ, ਪਹਿਲਾਂ ਓਵਰਲੋਡ ਨਹੀਂ ਹੁੰਦੀਆਂ?
ਪਹਿਲਾਂ ਨਹੀਂ ਸੀ ਹੁੰਦੀਆਂ, ਇੰਨੀਆਂ ਓਵਰਲੋਡ ਨਹੀਂ ਸੀ ਹੁੰਦੀਆਂ।
ਪਹਿਲਾਂ ਤਾਂ ਇਹ ਵੀ ਦੋਸ਼ ਲੱਗਦੇ ਆ, ਲੋਕ ਕਹਿੰਦੇ ਨੇ ਕਿ ਬੱਸ ਸਵਾਰੀ ਰੋਡਵੇਜ ਵਾਲਾ ਪ੍ਰਾਈਵੇਟ ਵਾਲ ਨੂੰ ਚੁਕਾ ਦਿੰਦਾ ਸੀ, ਅੱਜ ਪ੍ਰਾਈਵੇਟ ਵਾਲੇ ਖੜੇ ਹੁੰਦੇ ਆ ਤੇ ਰੋਡਵੇਜ ਦੀ ਭਰੀ ਜਾਂਦੀ ਹੁੰਦੀ ਆ।
ਦੇਖੋ, ਇਹ ਇਲਜ਼ਾਮ ਪਹਿਲਾਂ ਤੋਂ ਲੱਗਦੇ ਆ ਰਹੇ ਨੇ ਕਿ ਲੋਕੀ ਕਹਿੰਦੇ ਆ ਕਿ ਪ੍ਰਾਈਵੇਟ ਵਾਲੇ ਨੂੰ ਸਵਾਰੀਆਂ ਚੁਕਾ ਦਿੰਦੇ ਸੀ ਜਾਂ ਨਹੀਂ ਸੀ ਚੁਕਾਉਂਦੇ ਜਾਂ ਕੁਝ ਵੀ ਹੈ, ਇਹ ਇੱਕ ਅਲੱਗ ਚੀਜ਼ ਹੈ। ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਇੱਕ ਸਾਨੂੰ ਜਿਹੜੀ ਸਭ ਤੋਂ ਵੱਡਾ ਨੁਕਸਾਨ ਆ, ਸਭ ਤੋਂ ਵੱਡਾ ਡਰਾਈਵਰ ਦੇ ਲਈ ਬੱਸ ਨੂੰ ਕੰਟਰੋਲ ਕਰਨਾ, ਚਲੋ ਉਹ ਵੀ ਆਪਾਂ ਕਰ ਲਾਂਗੇ, ਠੀਕ ਹੈ।
ਹੂੰ।
ਪਰ ਜੇਕਰ ਉਸ ਬਾਰੀ ਦੇ ਵਿੱਚੋਂ ਕੱਟ ਮਾਰਦਿਆਂ, ਮੋੜ ਮੋੜਦਿਆਂ, ਕਿਤੇ ਵੀ ਸੜਕ ਤੇ ਚੱਲਦਿਆਂ ਜੇ ਬਾਰੀ ਦੇ ਵਿੱਚੋਂ ਕੋਈ ਬਾਹਰ ਡਿੱਗ ਗਿਆ, ਉਹਦਾ ਖਮਿਆਜਾ ਸਿੱਧਾ ਤੇ ਸਿੱਧਾ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ।
ਹੂੰ।
ਓਵਰਲੋਡ ਕਰਕੇ ਅਸੀਂ ਖੁਸ਼ ਅਸੀਂ ਖੁਸ਼ ਹਾਂ ਇਸ ਚੀਜ਼ ਲਈ ਕਿ ਤੁਸੀਂ ਦੱਸ ਦਿਓ ਕਿ ਜੇ ਅਸੀਂ ਓਵਰਲੋਡ ਕਰ ਲਿਆ, ਬੱਸ ਨੂੰ ਓਵਰਲੋਡ ਕਰ ਲਿਆ ਸੀ, ਤੇ ਉਹਦੇ ਵਿੱਚੋਂ ਕੋਈ ਡਿੱਗ ਜੇ ਤੇ ਖਮਿਆਜਾ ਸਾਨੂੰ ਭੁਗਤਣਾ ਪਵੇ, ਤੇ ਅਸੀਂ ਇਹ ਚੀਜ਼ ਕਰਾਂਗੇ।
ਹੂੰ। ਹੂੰ। ਇਹ ਇਹ ਹੁਣ ਇਸ ਸਮੇਂ 'ਚ ਕਿਉਂ ਸੋਚ ਰਹੇ ਹੋ?
ਇਸ ਸਮੇਂ 'ਚ ਅਸੀਂ ਤਾਂ ਸੋਚ ਰਹੇ ਹਾਂ ਕਿ ਹੁਣ ਬਹੁਤ ਜ਼ਿਆਦਾ ਓਵਰਲੋਡ ਹੋਣ ਲੱਗ ਪਈ ਹੈ।
ਬੀਬੀਆਂ ਹੀ ਜ਼ਿਆਦਾ ਹੁੰਦੀਆਂ ਸਵਾਰੀ।
ਅਸੀਂ ਇਹ ਕਹਿੰਦੇ ਕਿ ਇੱਕ ਬੱਸ ਦੀ ਬਵੰਜਾ ਸੀਟਰ ਬੱਸ ਹੈ, ਉਹਦੇ ਵਿੱਚ ਤੁਸੀਂ ਸੱਠ ਸਵਾਰੀਆਂ ਚੜ੍ਹ ਜਾਓ, ਮਤਲਬ ਕਿ ਪੰਜ ਸੱਤ ਅੰਦਰ ਖੜ ਗਈਆਂ, ਠੀਕ ਹੈ ਜੀ।
ਹੂੰ। ਹੂੰ।
ਪਰ ਹੁਣ ਇੱਕ ਬਵੰਜਾ ਸੀਟਰ ਦੇ ਵਿੱਚ ਤੁਸੀਂ ਸੌ ਸਵਾਰੀ ਕਿੱਦਾਂ ਚੜ੍ਹੋਗੇ ਇਹਦਾ?
ਨਹੀਂ, ਪਰ ਪਿਛਲੇ ਦਿਨਾਂ ਜਦੋਂ ਤੁਸੀਂ ਇਹ ਲਾਗੂ ਕਰਤਾ, ਪੋਸਟਰ ਵੀ ਲਾਤੇ ਸੀਗੇ ਕਿ ਬਵੰਜਾ ਬੈਠਣ ਸਵਾਰੀਆਂ, ਤੇ ਕਈ ਬੰਦੇ ਰਹਿ ਜਾਂਦੇ ਸੀ, ਮਰੀਜ਼ ਰਹਿ ਜਾਂਦੇ ਸੀਗੇ।
ਹਾਂਜੀ,
ਮੈਂ ਆਪ ਦੇਖਿਆ ਕਿ ਹੱਥ 'ਚ ਉਹ ਬਾਥਰੂਮ ਵਾਲੀ ਨਾਲੀ ਲੱਗੀ ਹੋਈ ਮਰੀਜ਼ ਦੇ, ਤੇ ਮਰੀਜ਼ ਨੂੰ ਕੰਡਕਟਰ ਕਹਿ ਰਿਹਾ ਕਿ ਤੈਨੂੰ ਚੜਾਉਣਾ ਨਹੀਂ ਹੈ, ਸੀਟਾਂ ਪੂਰੀਆਂ ਹੋ ਗਈਆਂ।
ਅਸੀਂ ਅਸੀਂ ਇਸੇ ਕਰਕੇ ਕੀਤਾ ਸੀ ਜੀ ਐਲਾਨ, ਜਦੋਂ ਅਸੀਂ ਬਵੰਜਾ ਸੀਟਾਂ ਵਾਲਾ ਸਵਾਰੀਆਂ ਵਾਲਾ ਕੀਤਾ ਨਾ, ਅਸੀਂ ਵੀ ਦੱਸਣਾ ਚਾਹੁੰਦੇ ਸੀ ਆਮ ਪਬਲਿਕ ਨੂੰ ਕਿ ਜਿਹੜੀਆਂ ਸਾਨੂੰ ਦਿੱਕਤਾਂ ਆ ਰਹੀਆਂ ਨੇ, ਠੀਕ ਹੈ ਜੀ, ਉਹਨਾਂ ਕਰਕੇ ਅਸੀਂ ਇਹ ਐਲਾਨ ਕੀਤਾ ਸੀ ਕਿ ਬਵੰਜਾ ਸੀਟਰ ਸਵਾਰੀਆਂ, ਕਿਉਂਕਿ ਇੱਕ ਸਰਕਾਰ ਐਲਾਨ ਕਰ ਦਿੰਦੀ ਹੈ, ਸਰਕਾਰ ਕੋਲੋਂ ਆਮ ਪਬਲਿਕ ਨੂੰ ਦੇਣ ਲਈ ਕੋਈ ਸਹੂਲਤ ਹੀ ਨਹੀਂ ਹੈਗੀ।
ਹੂੰ।
ਸਰਕਾਰ ਨੇ ਐਲਾਨ ਕਰ ਦਿੱਤਾ ਜੀ ਤੁਹਾਨੂੰ ਫ੍ਰੀ ਸਫ਼ਰ ਦੇਵਾਂਗੇ, ਪਰ ਅੱਜ P R T C ਤੇ ਪਨ ਬੱਸ ਦੇ ਵਿੱਚ ਤਿੰਨ ਹਜ਼ਾਰ ਬੱਸ ਏ, ਜਦ ਕਿ ਪੂਰੇ ਪੰਜਾਬ ਦੀ ਆਬਾਦੀ ਦੇ ਹਿਸਾਬ ਦੇ ਨਾਲ ਆਪਾਂ ਨੂੰ ਦਸ ਹਜ਼ਾਰ ਬੱਸ ਚਾਹੀਦੀ ਹੈ ਸਰਕਾਰੀ, ਫਿਰ ਹਰ ਇੱਕ ਨੂੰ ਫ੍ਰੀ ਸਫ਼ਰ ਸਹੂਲਤ ਵਧੀਆ ਤਰੀਕੇ ਨਾਲ ਮਿਲ ਸਕਦੀ ਹੈ।
ਤੁਸੀਂ ਇਹ ਸੋਚਦੇ ਹੋ ਵੀ ਬੱਸਾਂ ਵਧਾ ਦਿੱਤੀਆਂ ਜਾਣ? ਹਾਂ। ਹੂੰ। ਜੀ। ਹੂੰ।
ਪਰ ਨਹੀਂ, ਆਪਣੇ ਕੋਲ ਕੀ ਹੈ, ਸੱਤਰ ਪਰਸੈਂਟ ਪ੍ਰਾਈਵੇਟ ਬੱਸ ਨੇ ਅੱਜ ਕੱਲ੍ਹ ਅੱਜ ਦੇ ਦੌਰ 'ਚ ਪੰਜਾਬ ਦੇ ਵਿੱਚ, ਤੇ ਤੀਹ ਪਰਸੈਂਟ ਸਰਕਾਰੀ ਹੈ।
ਹੂੰ।
ਜਦ ਕਿ ਹੋਣਾ ਕੀ ਚਾਹੀਦਾ ਸੀ ਕਿ ਤੀਹ ਪਰਸੈਂਟ ਸਰਕਾਰੀ ਪ੍ਰਾਈਵੇਟ ਚਾਹੀਦੀ ਸੀ ਤੇ ਸੱਤਰ ਪਰਸੈਂਟ ਜਿਹੜੀ ਸਰਕਾਰੀ ਬੱਸ ਚਾਹੀਦੀ ਸੀ।
ਹੂੰ।
ਅੱਜ ਦੀ ਡੇਟ ਦੇ ਵਿੱਚ ਤਿੰਨ ਹਜ਼ਾਰ ਬੱਸ ਦੇ ਨਾਲ ਆਪਾਂ ਜੇ ਆਮ ਪਬਲਿਕ ਦੀ ਗੱਲ ਕਰੀਏ ਜਿਹੜੀ ਸਫ਼ਰ ਕਰਦੀ ਹੈ, ਦੋ ਕਰੋੜ ਆਬਾਦੀ ਨੂੰ ਸਫ਼ਰ ਕਰਾਉਣਾ ਕਿਤੇ ਸੌਖਾ ਤੇ ਨਹੀਂ ਹੈਗਾ।
ਹੂੰ।
ਇਹ ਤੁਸੀਂ ਇਸ ਆંકੜੇ ਨੂੰ ਦੇਖ ਲਓ ਕਿ ਕਿੰਨਾ ਰਸ਼ ਹੋਊਗਾ ਸਰਕਾਰੀ ਬੱਸ ਤੇ ਚੜ੍ਹਨ ਦਾ, ਹਰ ਇੱਕ ਦੀ ਕਿੰਨਾ
ਤੁਹਾਡਾ ਰੌਲਾ ਸਰਕਾਰ ਨਾਲ ਆ। ਤੁਸੀਂ ਚਾਹੁੰਦੇ ਆ ਕਿ ਬੱਸਾਂ ਵਧਣੀਆਂ ਚਾਹੀਦੀਆਂ ਤਾਂ ਕਿ ਪਰੇਸ਼ਾਨੀ ਨਾ ਆਵੇ।
ਸਾਡਾ ਰੌਲਾ ਸਰਕਾਰ ਬਿਲਕੁਲ ਵਧਣਾ ਚਾਹੀਦਾ। ਸਭ ਤੋਂ ਵੱਡਾ ਇੱਕ ਹੋਰ ਕਾਰਨ ਆ ਜੀ ਸਾਡਾ, ਜਿਹਦੇ ਕਰਕੇ ਸਾਨੂੰ ਇਹ ਕਰਨਾ ਪਿਆ ਕਿ ਇਹ ਅਸੀਂ ਵੀ ਨਹੀਂ ਚਾਹੁੰਦੇ ਕਿਸੇ ਆਮ ਪਬਲਿਕ ਨੂੰ ਤੰਗ ਕਰੀਏ।
ਹੂੰ। ਕਿਉਂਕਿ ਮੈਨੂੰ ਇਹ ਲੱਗਦਾ ਕਿਉਂਕਿ ਜੇ ਸਹੂਲਤ ਮਿਲੀ ਆ, ਪੰਨੂ ਸਾਹਿਬ ਤੁਸੀਂ ਦੇਖੋ, ਜੇ ਜਿਹੜੀਆਂ ਸਹੂਲਤਾਂ ਨੇ ਉਹ ਆਮ ਬੰਦਿਆਂ ਲਈ ਆ, ਕੋਈ ਗੱਡੀ ਵਾਲਾ ਬੱਸ ਤੇ ਨਹੀਂ ਚੜ੍ਹਦਾ ਹੈਗਾ, ਤੁਹਾਨੂੰ ਪਤਾ ਨਾ ਇਸ ਗੱਲ ਦਾ।
ਮੈਂ ਉਹੀ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਜੀ,
ਜੇ ਬਜ਼ੁਰਗ ਬੀਬੀਆਂ ਤੇ ਇਲਜ਼ਾਮ ਲੱਗਦੇ ਨੇ ਕਿ ਬੀਬੀਆਂ ਜੀ ਇਹ ਸੋਚਦੀਆਂ ਕਿ ਅਸੀਂ ਆਪਦੀ ਰਿਸ਼ਤੇਦਾਰੀ ਚਲੀਆਂ ਜਾਂਦੀਆਂ, ਬੱਸ ਪਾਸ ਫ੍ਰੀ ਆ ਸਾਨੂੰ, ਤਾਂ ਇਹ ਗੱਲ ਨਹੀਂ ਹੈਗੀ।
ਮੈਂ ਦੱਸਦਾ ਜੀ ਤੁਹਾਨੂੰ, ਸਾਡੇ ਅਸੀਂ ਵੀ ਜਿੰਨੇ ਜਣੇ ਇੱਥੇ ਮੁਲਾਜ਼ਮ ਕੰਮ ਕਰਦੇ ਹਾਂ, ਅਸੀਂ ਆਊਟਸੋਰਸਿੰਗ ਤੇ ਕੰਟਰੈਕਟ ਤੇ ਲੱਗੇ ਹੋਏ ਹਾਂ, ਠੀਕ ਹੈ ਜੀ।
ਹੂੰ।
ਸਾਡੇ ਵੀ ਜਿਹੜੇ ਪਰਿਵਾਰ ਨੇ ਸਾਰੇ ਮਿਡਲ ਕਲਾਸ ਤੋਂ ਨੇ, ਸਾਰੇ ਉਹ ਉਸ ਤਬਕੇ ਤੋਂ ਆ ਕਿ ਜਿਨ੍ਹਾਂ ਕੋਲ ਮੋਟਰਸਾਈਕਲ ਜਾਂ ਕਾਰਾਂ ਨਹੀਂ ਹੈਗੀਆਂ।
ਸੰਘਰਸ਼ ਤਾਂ ਤੁਸੀਂ ਵੀ ਕਰ ਰਹੇ ਹੋ ਪੱਕੇ ਹੋਣ ਲਈ।
ਮੈਂ ਦੱਸਦਾ ਜੀ, ਸਾਡੇ ਕੋਲ ਕਾਰਾਂ ਨਹੀਂ ਹੈਗੀਆਂ, ਅਸੀਂ ਵੀ ਇਹਨਾਂ ਬੱਸਾਂ 'ਚ ਸਾਡੇ ਜਿਹੜੇ ਰਿਸ਼ਤੇਦਾਰ ਨੇ ਜਾਂ ਸਾਡੇ ਭੈਣ ਭਰਾ ਨੇ, ਅਸੀਂ ਵੀ ਇਹਨਾਂ ਬੱਸਾਂ 'ਚ ਹੀ ਸਫ਼ਰ ਕਰਦੇ ਨੇ, ਉਹ ਵੀ ਸਾਰੇ ਸਾਡਾ ਪਰਿਵਾਰ ਵੀ ਇਹਨਾਂ 'ਚ ਬੱਸਾਂ 'ਚ ਹੀ ਸਫ਼ਰ ਕਰਦਾ।
ਹਾਂ। ਹੂੰ।
ਅਸੀਂ ਵੀ ਨਹੀਂ ਚਾਹੁੰਦੇ ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ ਆਵੇ, ਪਰ ਜਿਹੜੇ ਮੁੱਖ ਕਾਰਨ ਹੈ ਕਿ ਸਾਡੀ ਬੱਸ ਦੇ ਵਿੱਚ ਮੰਨ ਕੇ ਚੱਲੋ ਜੀ ਸੱਠ ਸਵਾਰੀਆਂ ਨੇ, ਪੈਂਹਠ ਸਵਾਰੀਆਂ ਹੋ ਗਈਆਂ ਸਾਡੀ ਬੱਸ ਦੇ ਵਿੱਚ, ਭਰ ਗਈ ਬੱਸ ਜੀ।
ਹੂੰ
ਉਸ ਬੱਸ ਦੇ ਵਿੱਚ ਜੇ ਇੱਕ ਸਵਾਰੀ ਨੇ ਟਿਕਟ ਨਹੀਂ ਲਈ, ਹੁਣ ਜ਼ਿਆਦੀਆਂ ਜਦੋਂ ਬੱਸ ਸਵਾਰੀਆਂ ਖੜ੍ਹੀਆਂ ਉਹ ਗਿਣਤੀ ਕਰ ਨਹੀਂ ਸਕਦਾ ਕਿੰਨੀਆਂ ਨੇ ਟਿਕਟ ਲਈ, ਕਿੰਨੀਆਂ ਨੇ ਨਹੀਂ ਲਈ।
ਹੂੰ
ਜੇਕਰ ਉਹ ਬੈਠੀਆਂ ਹੋਣਗੀਆਂ, ਸੀਟਡ ਹੋਏਗੀ ਸਵਾਰੀ, ਬਾਕੀ ਪੰਜਾਹ ਸਵਾਰੀਆਂ ਉਹ ਗਿਣੀਆਂ ਜਾ ਸਕਦੀਆਂ ਕਿ ਇਹ 'ਚ ਬੱਸ 'ਚ ਇੰਨੀਆਂ ਸਵਾਰੀਆਂ। ਉਹ ਸੱਠ ਪੈਂਹਠ ਸਵਾਰੀਆਂ ਦੇ ਵਿੱਚੋਂ ਜੇ ਇੱਕ ਸਵਾਰੀ ਨੇ ਵੀ ਟਿਕਟ ਨਾ ਲਈ, ਕੁਛ ਸਵਾਰੀਆਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਜਾਣਬੁੱਝ ਕੇ ਫ੍ਰੀ ਸਫ਼ਰ ਕਰਦੀਆਂ ਨੇ, ਕਿ ਲੋਕੇ ਬੈਠੇ ਰਹਿੰਦੇ, ਕੰਡਕਟਰ ਕੋਲ ਦੀ ਲੰਘ ਜਾਂਦਾ ਜੀ, ਟਿਕਟ ਨਹੀਂ ਲੈਂਦੀਆਂ।
ਹੂੰ
ਜੇ ਉਹ ਸਵਾਰੀ ਨੇ ਟਿਕਟ ਨਾ ਲਈ ਤੇ ਸਾਡੇ ਕੰਡਕਟਰ ਨੂੰ ਸਤਾਰਾਂ ਹਜ਼ਾਰ ਗੁਣਾ ਜੁਰਮਾਨਾ ਹੋ ਜਾਂਦਾ।
ਜੇ ਟਿਕਟ ਨਹੀਂ ਲਈ,
ਸਤਾਰਾਂ ਹਜ਼ਾਰ ਗੁਣਾ ਕੰਡਕਟਰ ਨੂੰ। ਦਸ ਰੁਪਏ ਚੈਕਿੰਗ ਹੁੰਦੀ ਹੈ।
ਜੇ ਚੈਕਿੰਗ ਹੁੰਦੀ ਹੈ ਬੱਸ ਦੀ?
ਦਸ ਰੁਪਏ ਦੀ ਟਿਕਟ ਸਵਾਰੀ ਨੇ ਨਹੀਂ ਲਈ ਤੇ ਇਹ ਫ੍ਰੀ ਵਾਲੀ 'ਚ ਵੀ, ਫ੍ਰੀ ਵਾਲੀ 'ਚ ਚਲੋ ਨਹੀਂ ਕਰਦੇ ਕੋਈ, ਘੱਟ ਹੀ ਕਰਦੇ ਨੇ।
ਨਹੀਂ, ਫ੍ਰੀ ਵਾਲੀ 'ਚ ਵੀ ਹੋ ਜਾਂਦੀ ਆ? ਨਹੀਂ, ਪਰ ਫ੍ਰੀ ਵਾਲੇ 'ਚ ਵੀ ਮੈਂ ਸੁਣਿਆਗਾ ਕਿ ਵੀ ਜਿਵੇਂ ਆਧਾਰ ਕਾਰਡ ਤੇ ਵੋਟਰ ਕਾਰਡ ਜਾਂ ਇਹ ਸ਼ਨਾਖਤੀ ਕਾਰਡ, ਜਿਹੜਾ ਵੀ ਤੁਸੀਂ ਪੰਜਾਬ ਦੇ ਵਸਨੀਕ ਹੋ, ਇਹ ਹੋਵੇ, ਤੁਹਾਡੇ ਮੋਬਾਈਲ 'ਚ ਹੋਵੇ, ਤੁਹਾਡੀ ਜੇਬ 'ਚ ਹੋਵੇ, ਤਾਂ ਤੁਹਾਡੀ ਟਿਕਟ ਨਹੀਂ ਲੱਗੂਗੀ।
ਤੇ ਅਸੀਂ ਨਹੀਂ ਤੁਹਾਡੇ ਕੋਲ
ਪਰ ਕੰਡਕਟਰ ਕਈ ਵਾਰੀ ਇਹ ਵੀ ਕਹਿੰਦੇ ਆ ਕਿ ਤੁਸੀਂ ਤਾਂ ਘਰੇ ਭੁੱਲ ਆਈਆਂ, ਅਸੀਂ ਦੇਣਾ ਨਹੀਂ, ਜੇ ਅਗਲਾ ਮੋਬਾਈਲ 'ਚ ਵੀ ਦਿਖਾਉਂਦਾ ਤਾਂ।
ਨਹੀਂ ਨਹੀਂ ਮੋਬਾਇਲ 'ਚ ਕਈ ਵਾਰੀ ਇੱਦਾਂ ਹੁੰਦਾ ਨਾ, ਮੋਬਾਇਲ 'ਚ ਕਿਸੇ ਨੇ ਅਗਲਾ ਬੰਨਾ ਕਿਸੇ ਹੋਰ ਆਧਾਰ ਕਾਰਡ ਦਾ ਰੱਖਿਆ ਹੁੰਦਾ, ਪਿਛਲਾ ਬੰਨਾ ਕਿਸੇ ਹੋਰ ਆਧਾਰ ਕਾਰਡ ਦਾ ਰੱਖਿਆ ਹੁੰਦਾ।
ਹੂੰ
ਇਸ ਚੀਜ਼ਾਂ ਕਰਕੇ ਅਸੀਂ ਮੋਬਾਇਲ ਵਾਲੇ ਨੂੰ ਥੋੜ੍ਹਾ ਨਹੀਂ ਮੰਨਦੇ, ਕਿਉਂਕਿ ਜਿਹੜੀ ਸਫ਼ਰ ਸਹੂਲਤ ਆ ਉਹ ਪੰਜਾਬ ਦੇ ਵਸਨੀਕ ਨੂੰ ਅਲਾਊਡ ਹੈਗੀ ਹੈ ਜੀ। ਅਸੀਂ ਉਹਦੀ ਬਕਾਇਦਾ ਟਿਕਟ ਕੱਟ ਕੇ ਦਿੰਦੇ ਹਾਂ।
ਹੂੰ
ਜੇਕਰ ਉਹਦੀ ਵੀ ਟਿਕਟ ਸਾਡੇ ਕੋਲ ਰਹਿ ਜਾਂਦੀ ਹੈ, ਕਿਤੇ ਕੋਈ ਸਵਾਰੀ ਨਹੀਂ ਲੈਂਦੀ ਟਿਕਟ, ਉਹਦੇ 'ਤੇ ਵੀ ਸਾਡੇ ਕੰਡਕਟਰ ਨੂੰ ਜੁਰਮਾਨਾ ਕੀਤਾ ਜਾਂਦਾ।
ਜੀ ਹੂੰ
ਅਸੀਂ ਇਸ ਕਰਕੇ ਹਰ ਸਵਾਰੀ ਨੂੰ ਕਹਿੰਦੇ ਕਿ ਤੁਹਾਡੇ ਕੋਲ ਆਧਾਰ ਕਾਰਡ ਜ਼ਰੂਰ ਹੋਣਾ ਚਾਹੀਦਾ ਅਤੇ ਉਹਦੀ ਜਿਹੜੀ ਅਸੀਂ ਟਿਕਟ ਬਕਾਇਦਾ ਤੁਹਾਨੂੰ ਕੱਟ ਕੇ ਦਈਏ।
ਜੀ।
ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰ ਰਿਹਾ ਸੀ ਜੁਰਮਾਨੇ ਦੀ, ਦਸ ਰੁਪਏ ਦੀ ਟਿਕਟ ਰਹਿ ਗਈ ਜੀ, ਉਹਦੇ ਉੱਤੇ ਸਾਡੇ ਕੰਡਕਟਰ ਤੋਂ ਸ ਇੱਕ ਤਨਖਾਹ ਉਹਦੀ ਕੱਟ ਲਈ ਜਾਂਦੀ ਹੈ ਪੂਰੀ ਇੱਕ ਮਹੀਨੇ ਦੀ।
ਹੂੰ ਜੇ ਟਿਕਟ ਨਹੀਂ ਹੈ,
ਟਿਕਟ ਸਵਾਰੀ ਨੇ ਨਹੀਂ ਲਈ, ਚਾਹੇ ਗੱਡੀ 'ਚ ਪੰਜਾਹ ਸਵਾਰੀਆਂ ਨੇ, ਚਾਹੇ ਸੱਤਰ ਨੇ, ਚਾਹੇ ਅੱਸੀ ਨੇ।
ਹੂੰ
ਅਸੀਂ ਮਹਿਕਮੇ ਦੇ ਫਾਇਦੇ ਵਾਸਤੇ ਮਹਿਕਮੇ ਨੂੰ ਸੱਤਰ ਅੱਸੀ ਸਵਾਰੀਆਂ ਚੜ੍ਹ ਕੇ ਆਪਣੀ ਨੌਕਰੀ ਨੂੰ ਰਿਸਕ 'ਚ ਲੈ ਕੇ ਅਸੀਂ ਕਰਾ ਰਹੇ ਹਾਂ ਸਫ਼ਰ, ਪਰ ਮਹਿਕਮਾ ਸਾਨੂੰ ਜੇ ਇੱਕ ਟਿਕਟ ਨਹੀਂ ਕਿਸੇ ਕੱਟੀ ਜਾਂਦੀ ਜਾਂ ਮੁਲਾਜ਼ਮ ਸਵਾਰੀ ਟਿਕਟ ਨਹੀਂ ਲੈਂਦੀ ਤੇ ਸਾਡੇ ਮੁਲਾਜ਼ਮ ਨੂੰ ਜੁਰਮਾਨਾ ਕੀਤਾ ਜਾਂਦਾ, ਇੱਕ ਤਨਖਾਹ ਕੱਟ ਲਈ ਜਾਂਦੀ ਉਹਦੀ।
ਹੂੰ ਹੂੰ
ਅਤੇ ਜੇ ਉਸੇ ਤਰੀਕੇ ਦੀਆਂ ਉਹਦੀਆਂ ਚਾਰ ਰਿਪੋਰਟਾਂ ਹੋ ਜਾਣ, ਚਾਰ ਵਾਰੀ ਉਹਦੇ ਨਾਲ ਇਸ ਤਰੀਕੇ ਦਾ ਕੰਮ ਹੋ ਜੇ, ਠੀਕ ਹੈ ਜੀ, ਤੇ ਉਹਨੂੰ ਬਲੈਕ ਲਿਸਟ ਕਰਕੇ ਘਰ ਨੂੰ ਭੇਜ ਦਿੱਤਾ ਜਾਂਦਾ।
ਹੂੰ ਹੂੰ ਜੀ।
ਚਾਹੇ ਉਹਦੀ ਸਰਵਿਸ ਨੂੰ ਅੱਜ ਪੰਦਰਾਂ ਸਾਲ ਹੋ ਗਏ ਹੋਣ, ਚਾਹੇ ਦਸ ਸਾਲ ਹੋ ਗਏ ਹੋਣ, ਉਹ ਕੋਈ ਮਾਇਨੇ ਨਹੀਂ ਰੱਖਦਾ।
ਹੂੰ
ਉਹਨੂੰ ਬਲੈਕ ਲਿਸਟ ਕਰਕੇ ਉਹਦਾ ਸਾਰਾ ਕੁਛ ਖਤਮ ਕਰਕੇ ਉਹਨੂੰ ਘਰ ਨੂੰ ਭੇਜ ਦਿੱਤਾ ਜਾਂਦਾ। ਅਸੀਂ ਮਹਿਕਮੇ ਦੇ ਫਾਇਦੇ ਵਾਸਤੇ ਇੰਨਾ ਕੁਛ ਕਰਦੇ ਪਏ, ਮਹਿਕਮੇ ਨੂੰ ਵੱਧ ਸਵਾਰੀ ਚੜ੍ਹਾ ਕੇ ਵੱਧ ਪੈਸੇ ਵੱਟ ਕੇ ਦੇ ਰਹੇ ਹਾਂ, ਪਰ ਮਹਿਕਮਾ ਸਾਡੇ ਲਈ ਆਹ ਕੁਛ ਕਰ ਰਿਹਾ। ਫਿਰ ਇਸ ਦੇ ਰੋਸ ਵਜੋਂ ਸਾਨੂੰ ਫਿਰ ਸਖਤ ਫੈਸਲਾ ਲੈਣਾ ਹੀ ਪਿਆ।
ਇਹ ਤੁਹਾਡਾ ਰੋਸ ਹੈ ਇੱਕ, ਮਤਲਬ ਲੋਕਾਂ ਨਾਲ ਕੋਈ ਨਹੀਂ ਗੁੱਸਾ, ਕਿਉਂਕਿ ਜਿੱਥੇ ਪਰੇਸ਼ਾਨ ਤਾਂ ਲੋਕ ਹੋ ਰਹੇ ਨਾ।
ਬਿਲਕੁਲ ਰੋਸ ਹੈ ਜੀ। ਨਹੀਂ ਨਹੀਂ ਲੋਕਾਂ ਨਾਲ ਕੋਈ ਗੁੱਸਾ ਨਹੀਂ, ਪਰੇਸ਼ਾਨ ਹੋ ਉਸੇ ਕਰਕੇ ਅਸੀਂ ਇਹ 'ਚ ਢਿੱਲ ਵੀ ਦਿੱਤੀ ਹੋਈ ਹੁਣ, ਕਿਉਂਕਿ ਇੱਕ ਹਫ਼ਤਾ ਅਸੀਂ ਪੂਰਾ ਇਹ ਚੀਜ਼ ਚਲਾ ਕੇ ਦੇਖ ਲਈ ਕਿ ਠੀਕ ਆ, ਮਹਿਕਮੇ 'ਤੇ ਵੀ ਇਸ ਚੀਜ਼ ਦਾ ਕੋਈ ਅਸਰ ਨਹੀਂ ਖਾਸ ਪੈ ਰਿਹਾ, ਜਿਹੜੀ ਸਰਕਾਰ ਉਹ ਵੀ ਇਸ ਚੀਜ਼ ਵੱਲ ਧਿਆਨ ਹੀ ਨਹੀਂ ਦੇ ਰਹੀ ਸਾਡੇ ਡਿਪਾਰਟਮੈਂਟ ਵੱਲ, ਕਿਉਂਕਿ ਜਦੋਂ ਸਰਕਾਰ ਸੱਤਾ 'ਚ ਆਈ ਸੀ ਉਦੋਂ ਤਾਂ ਕਹਿੰਦੇ ਸੀ ਅਸੀਂ ਪਹਿਲੇ ਸਾਲ ਦੇ ਵਿੱਚ ਹੀ ਸਾਰਿਆਂ ਨੂੰ ਪੱਕੇ ਕਰ ਦੇਣਾ, ਪਰ ਸਾਡੇ
ਹੂੰ ਹਾਂ, ਮੈਂ ਉਸੇ ਗੱਲ ਤੇ ਆ ਰਿਹਾ, ਪੱਕੇ ਵਾਲੇ ਤੇ। ਤੁਹਾਡੀ ਯੂਨੀਅਨ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ, ਉਹ ਤੁਹਾਡੇ ਵਾਲੀ ਹੋਵੇ, ਮਾਸਟਰਾਂ ਦੀ ਹੋਵੇ, ਬੰਦੇ ਉਸ ਪੱਕੇ ਵੈਸੇ ਕਰ ਦਿੱਤੇ ਜਾਂਦੇ ਆ ਕਿ ਵੀ ਤੁਸੀਂ ਲੜਦੇ ਹੀ ਰਹਿਣਾ ਹਮੇਸ਼ਾ, ਵੀ ਤੁਹਾਨੂੰ ਵੈਸੇ ਨਹੀਂ ਪੱਕੇ ਕਰਨਾ। ਤੇ ਇਹ ਸੰਘਰਸ਼ ਤੁਹਾਡਾ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ।
ਬਿਲਕੁਲ ਜੀ, ਦੋ ਹਜ਼ਾਰ ਚਾਰ ਦੇ ਵਿੱਚ P R T C ਦੇ ਵਿੱਚ ਤੇ ਦੋ ਹਜ਼ਾਰ ਸੱਤ ਦੇ ਵਿੱਚ ਪਨਬੱਸ ਦੇ ਵਿੱਚ ਆਊਟਸੋਰਸਿੰਗ ਭਰਤੀ ਸ਼ੁਰੂ ਹੋਈ ਸੀ।
ਹੂੰ
ਉਦੋਂ ਤੋਂ ਲੈ ਕੇ ਅੱਜ ਤੱਕ ਕਿਸੇ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ ਜੀ, ਚਾਹੇ ਸਰਕਾਰਾਂ ਅਕਾਲੀਆਂ ਦੀਆਂ ਰਹੀਆਂ ਹੋਣ, ਚਾਹੇ ਕਾਂਗਰਸ ਦੀਆਂ ਰਹੀਆਂ ਹੋਣ, ਚਾਹੇ ਜਿਹੜੀ ਆਮ ਆਦਮੀ ਦੀ ਸਰਕਾਰ ਹੈ ਜਿਹੜੀ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਇੱਕ ਵੱਡਾ ਨਾਅਰਾ ਲੈ ਕੇ ਸੱਤਾ ਦੇ ਵਿੱਚ ਆਈ ਸੀ, ਇਹਦੇ ਵਿੱਚ ਵੀ ਸਾਡੇ ਮੁਲਾਜ਼ਮ ਇੱਕ ਨੂੰ ਇੱਕ ਮੁਲਾਜ਼ਮ ਨੂੰ ਵੀ ਕਿਸੇ ਨੂੰ ਵੀ ਪੱਕਾ ਨਹੀਂ ਕੀਤਾ।
ਜੀ।
ਸਗੋਂ ਉਹਦੇ ਉੱਤੇ ਹੋਰ ਸਖਤ ਕੰਡੀਸ਼ਨਾਂ, ਉਹਦੀ ਨੌਕਰੀ ਨੂੰ ਹੋਰ ਜ਼ਿਆਦਾ ਖਤਰਾ ਪੈਦਾ ਕੀਤਾ ਗਿਆ ਜੀ, ਜਿੰਨਾ ਵੀ ਹੋ ਸਕੇ ਇਸ ਸਰਕਾਰ ਦੇ ਵਿੱਚ।
ਖਤਰਾ ਹੂੰ
ਇਸ ਸਰਕਾਰ ਨੂੰ ਅਸੀਂ ਲਿਖਤੀ ਵੀ ਕਾਫੀ ਟਾਈਮ ਤੋਂ, ਜਦੋਂ ਦੀ ਸਰਕਾਰ ਬਣੀ ਹੈ, ਹਰ ਵਾਰੀ ਭਰੋਸਾ ਦੇ ਕੇ ਕਿ ਕੁਛ ਸਮੇਂ ਦੇ ਵਿੱਚ ਕਰ ਰਹੇ ਹਾਂ, ਕੁਛ ਸਮੇਂ ਦੇ ਕਰ ਰਹੇ ਹਾਂ। ਅੱਜ ਢਾਈ ਸਾਲ ਤਿੰਨ ਸਾਲ ਲੰਘ ਗਿਆ ਜੀ, ਕੋਈ ਵੀ ਮਸਲਾ ਕਿਸੇ ਵੀ ਤਰੀਕੇ ਦਾ ਕੋਈ ਹੱਲ ਨਹੀਂ ਹੋਇਆ।
ਹੂੰ ਜਿਵੇਂ ਕਿਸਾਨੀ ਸੰਘਰਸ਼ ਦੀ ਆਪਾਂ ਗੱਲ ਕਰਦੇ ਹਾਂ, ਤੁਹਾਡਾ ਵੀ ਘੋਲ ਚੱਲਦਾ ਹੈ, ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਪੱਕੇ ਹੋ, ਪਰ ਜਿੱਥੇ ਘੋਲ ਚੱਲਦੇ ਹੁੰਦੇ ਨੇ ਉੱਥੇ ਆਮ ਲੋਕ ਨਾਲ ਖੜਦੇ। ਤੁਹਾਨੂੰ ਨਹੀਂ ਲੱਗਦਾ ਕਿ ਅਸੀਂ ਆਮ ਲੋਕਾਂ ਨੂੰ ਜੇ ਇਹ ਸਹੂਲਤ ਆਮ ਲੋਕਾਂ ਨੂੰ ਮਿਲੀ ਹੈ ਤਾਂ ਉਹਨਾਂ ਤੋਂ ਇਹ ਸਹੂਲਤ ਖੋਹ ਕੇ ਸਾਡੇ ਕੋਲੋਂ ਸ਼ਕਤੀ ਵੀ ਖੁੱਸ ਜਾਣੀ ਹੈ? ਆਮ ਲੋਕਾਂ ਨੇ ਸਾਥ ਨਹੀਂ ਦੇਣਾ ਸਾਡਾ।
ਨਹੀਂ, ਅਸੀਂ ਆਮ ਦੇਖੋ, ਅਸੀਂ ਆਮ ਲੋਕਾਂ ਤੋਂ ਇਹ ਸਹੂਲਤ ਨਹੀਂ ਖੋਈ, ਅਸੀਂ ਆਮ ਲੋਕਾਂ ਨੂੰ ਇਹ ਜਾਗਰੂਕ ਕਰ ਰਹੇ ਹਾਂ ਕਿ ਇਸ ਚੀਜ਼ ਨਾਲ ਸਾਨੂੰ ਜਿੱਥੇ ਨੁਕਸਾਨ ਹੋ ਰਿਹਾ, ਅਸੀਂ ਮੁਲਾਜ਼ਮ ਇੱਕ ਵੱਧ ਸਵਾਰੀ ਚੜ੍ਹਾ ਕੇ ਮਹਿਕਮੇ ਨੂੰ ਫਾਇਦਾ ਦੇ ਕੇ ਆਪਣੀ ਤਨਖਾਹ, ਆਪਣੀ ਨੌਕਰੀ ਖਤਰੇ 'ਚ ਪਾ ਰਿਹਾ।
ਹੂੰ ਪਰ ਫਾਇਦਾ ਤਾਂ ਪ੍ਰਾਈਵੇਟ ਵਾਲਿਆਂ ਨੂੰ ਹੋ ਜਾਣਾ, ਤੁਸੀਂ ਨਹੀਂ ਚੜ੍ਹਾਈ ਤਾਂ ਪ੍ਰਾਈਵੇਟ ਵਾਲਿਆਂ ਨੇ ਚੜ੍ਹਾ ਲੈਣੀ ਹੈ।
ਦੇਖੋ ਨਾ, ਤੇ ਇਹ ਇਹ ਸਾਰਾ ਡਿਪਾਰਟਮੈਂਟ ਦਾ ਸੋਚਣਾ ਚਾਹੀਦਾ ਨੇ, ਜਿਨ੍ਹਾਂ ਨੇ ਸਾਡੇ 'ਤੇ ਕੰਡੀਸ਼ਨਾਂ ਲਾਈਆਂ, ਜਿਹੜੇ ਸਾਡੇ ਤੋਂ ਇਹ ਦਸ ਰੁਪਏ ਪਿੱਛੇ ਸਤਾਰਾਂ ਹਜ਼ਾਰ ਜਾਂ ਅਠਾਰਾਂ ਹਜ਼ਾਰ ਜਾਂ ਜੁਰਮਾਨਾ ਲੈ ਰਹੇ ਨੇ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਕਿ ਜੇ ਮੁਲਾਜ਼ਮ ਨੂੰ ਤੁਸੀਂ ਉਹਦੇ ਤੋਂ ਇੱਕ ਰੂਲ ਤੜਾ ਕੇ ਡਿਊਟੀ ਕਰਾ ਰਹੇ ਹੋ, ਸਿੱਧੀ ਗੱਲ ਆ ਜੀ, ਰੂਲ ਤੜਾ ਕੇ ਡਿਊਟੀ ਕਰ ਰਹੇ ਹੋ, ਉਹ ਰੂਲ ਤੜਾ ਕੇ ਤੁਸੀਂ ਉਹਦੇ ਕੋਲ ਡਿਊਟੀ ਕਰਾ ਰਹੇ ਹੋ, ਪਰ ਉਹਦੇ ਉੱਤੇ ਤੁਸੀਂ ਉਹ ਤੋਂ ਸਖਤ ਰੂਲ ਲਾ ਰਹੇ ਹੋ ਕਿ ਇੱਕ ਉਹ ਤੁਹਾਡੇ ਕਰਕੇ ਸਵਾਰੀਆਂ ਵੀ ਅੱਸੀ ਚਾੜ੍ਹੇ, ਤੇ ਜੇ ਕਿਸੇ ਸਵਾਰੀ ਨੇ ਟਿਕਟ ਨਹੀਂ ਲਈ ਤੇ ਜੁਰਮਾਨਾ ਵੀ ਤੁਸੀਂ ਸਾਡੇ ਮੁਲਾਜ਼ਮ ਨੂੰ ਹੀ ਕਰੋ।
ਹੂੰ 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 ਜੀ।
ਸੋ ਇਸ ਚੀਜ਼ਾਂ ਲੈ ਕੇ ਅਸੀਂ ਆਮ ਪਬਲਿਕ 'ਚ ਵੀ ਜਾ ਰਹੇ ਹਾਂ, ਪਬਲਿਕ ਨੂੰ ਦੱਸ ਵੀ ਰਹੇ ਹਾਂ ਕਿ ਸਾਨੂੰ ਆਹ ਦਿੱਕਤਾਂ ਆ ਰਹੀਆਂ, ਇਸ ਕਰਕੇ ਅਸੀਂ ਨਹੀਂ ਤੁਹਾਨੂੰ ਚੜ੍ਹਾ ਸਕਦੇ। ਪਰ ਅਸੀਂ ਆਪਣੇ ਪਰਿਵਾਰ ਨੂੰ ਦੇਖਦੇ ਹੋਏ, ਕਿਉਂਕਿ ਸਾਡਾ ਵੀ ਸਾਰੇ ਪਰਿਵਾਰ ਹੀ ਨੇ ਜਿਹੜੇ ਸਫ਼ਰ ਕਰਦੇ ਨੇ ਬੱਸਾਂ ਦੇ ਵਿੱਚ, ਉਹਨਾਂ ਨੂੰ ਦੇਖਦੇ ਹੋਏ ਅਸੀਂ ਸ਼ਾਮ ਨੂੰ ਤੇ ਸਵੇਰ ਟਾਈਮ, ਕਿਉਂਕਿ ਡਿਊਟੀਆਂ 'ਤੇ ਆਉਣ ਸਮੇਂ ਜਾਂ ਸਕੂਲੇ ਪੜ੍ਹਦੇ ਨਿਆਣੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਢਿੱਲ ਦਿੱਤੀ ਹੈ ਕਿ ਉਸ ਸਮੇਂ ਤੁਸੀਂ ਬੱਸਾਂ 'ਚ ਵੱਧ ਸਵਾਰੀ ਚੜ੍ਹਾ ਕੇ, ਪਰ ਇੰਨੀ ਵੀ ਵੱਧ ਨਹੀਂ ਕਿ ਬਾਰੀਆਂ 'ਚ ਲਮਕਦੇ ਫਿਰੋ, ਕਿ ਜਿਹੜੀ ਅੰਦਰ ਅੰਦਰ ਤੁਹਾਡੀਆਂ ਰਹਿ ਜਾਣ, ਮਤਲਬ ਸੱਠ ਸਵਾਰੀਆਂ ਹੋ ਜਾਣ, ਪਚਵੰਜਾ ਸੱਠ ਕਰਕੇ ਤੇ ਉਹਨਾਂ ਨੂੰ ਸਫ਼ਰ ਕਰਾਓ, ਉਹਨਾਂ ਨੂੰ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾਓ।
ਹੂੰ ਜੀ। ਆਉਣ ਵਾਲੇ ਦਿਨਾਂ 'ਚ ਕੀ ਕਾਲ ਹੈ ਤੁਹਾਡੀ, ਕੀ ਹੋ ਸਕਦਾ?
ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਤੇਰਾਂ, ਚੌਦਾਂ, ਪੰਦਰਾਂ ਦੀ ਹੜਤਾਲ ਹੈ ਜੀ, ਕਿਉਂਕਿ ਇਸ ਸੰਬੰਧੀ ਅਸੀਂ ਪਹਿਲਾਂ ਵੀ ਕਾਫੀ ਨੋਟਿਸ ਦੇ ਚੁੱਕੇ ਹਾਂ।
ਹੂੰ
ਸਾਡੀਆਂ ਮੰਗਾਂ ਜਿਹੜੀਆਂ ਨੇ ਰੈਗੂਲਰ ਕਰਨ ਬਾਰੇ ਜਾਂ ਬਰਾਬਰ ਕੰਮ ਬਰਾਬਰ ਤਨਖਾਹ, ਜਿਹੜੀ ਅੱਜ ਸਭ ਤੋਂ ਵੱਡੀ ਮਾਰ ਅੱਜ ਹੈਗੀ ਜਿਹੜੀ ਕੰਡੀਸ਼ਨਾਂ ਦੀ, ਕਿਉਂਕਿ ਕੱਚੇ ਮੁਲਾਜ਼ਮ ਦੀ ਨੌਕਰੀ ਬਿਲਕੁਲ ਵੀ ਕਿਤੇ ਵੀ ਸੇਫ ਨਹੀਂ ਹੈਗੀ।
ਹੂੰ।
ਕਿਸੇ ਸਮੇਂ ਵੀ ਉਹਦੀ ਨੌਕਰੀ ਨੂੰ ਇੱਦਾਂ ਦਾ ਖਤਰਾ ਪੈਦਾ ਕਰਕੇ ਕਿ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ।
ਹੂੰ।
ਉਸ ਚੀਜ਼ ਦੇ ਅਸੀਂ ਲੜਾਈ ਲੜ ਰਹੇ ਹਾਂ ਕਿ ਇਹ ਕੰਡੀਸ਼ਨਾਂ ਜਿਹੜੀਆਂ ਇਹ ਰੱਦ ਕੀਤੀਆਂ ਜਾਣ ਅਤੇ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ ਆਊਟਸੋਰਸਿੰਗ ਤੇ ਕੰਟਰੈਕਟ 'ਤੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਜੇ ਅੱਜ ਵਿਭਾਗ ਦੇ ਵਿੱਚ ਤਿੰਨ ਹਜ਼ਾਰ ਤੋਂ ਉੱਪਰ ਆਊਟਸੋਰਸਿੰਗ ਮੁਲਾਜ਼ਮ ਨੇ, ਜੇ ਉਹਨਾਂ ਨੂੰ ਵਿਭਾਗ ਆਪਣੇ ਦੇ ਅੰਡਰ ਕੰਟਰੈਕਟ ਦੇ ਉੱਤੇ ਲੈ ਲੈਂਦਾ ਜੀ, ਤੇ ਇੱਕ ਸਾਲ ਦਾ ਹੀ ਅਠਾਰਾਂ ਕਰੋੜ ਰੁਪਇਆ ਜੀ ਐਸ ਟੀ ਦਾ ਬਚ ਜਾਂਦਾ, ਜਿਹੜਾ ਵਿਭਾਗ ਨੂੰ ਦੇਣਾ ਪੈਂਦਾ ਸਰਕਾਰ ਨੂੰ।
ਜੀ। ਹੂੰ। ਜੀ।
ਅਠਾਰਾਂ ਕਰੋੜ ਦੇ ਵਿੱਚ G S T plus commission ਆ ਜਿਹੜਾ ਇੱਕ ਠੇਕੇਦਾਰ ਨੂੰ, ਪ੍ਰਾਈਵੇਟ ਬੰਦੇ ਨੂੰ ਬਾਹਰ ਦੇ ਰਹੀ ਹੈ ਸਰਕਾਰ।
ਹੂੰ।
ਅਸੀਂ ਇਹ ਚੀਜ਼ਾਂ ਤੇ ਕਰਕੇ ਲੜਾਈ ਲੜ ਰਹੇ ਹਾਂ, ਇਹਨਾਂ ਕਰਕੇ ਅਸੀਂ ਸੰਘਰਸ਼ ਵੀ ਰੱਖੇ ਹੋਏ ਨੇ। ਹੁਣ ਕੱਲ੍ਹ ਨੂੰ ਗੱਡੀਆਂ ਜਾ ਰਹੀਆਂ ਜੀ ਰੈਲੀ ਤੇ,
ਜੀ।
ਖੰਨੇ ਰੈਲੀ ਹੈ ਆਪਣੇ ਮੁੱਖ ਮੰਤਰੀ ਸਾਹਿਬ ਦੀ। ਉਸ ਰੈਲੀ ਤੇ ਜਾਣ ਲਈ ਸਾਡੇ ਮੁਲਾਜ਼ਮਾਂ ਕੋਲੋਂ ਸਾਡੀਆਂ ਸਾਰੀਆਂ ਬੱਸਾਂ, ਮੇਰੇ ਹਿਸਾਬ ਨਾਲ ਪੰਜ ਸੌ ਕਿੰਨੀਆਂ ਬੱਸਾਂ ਨੇ, ਪੰਜ ਸੌ ਅੱਸੀ ਬੱਸਾਂ ਜਾਣਗੀਆਂ PRTC ਦੀਆਂ, ਜਿਹਦੇ ਕੋਲ PRTC ਕੋਲ ਅੱਜ ਬਾਰਾਂ ਸੌ ਪਲੱਸ ਬੱਸ ਹੈ, ਉਹਦੇ ਵਿੱਚੋਂ ਪੰਜ ਸੌ ਅੱਸੀ ਬੱਸਾਂ ਜਾਣਗੀਆਂ।
ਹੂੰ। ਜੀ।
ਉਸੇ ਦੇਖ ਲਓ ਕਿ ਉਹ ਕਿੰਨਾ ਖੱਜਲ ਖਰਾਬ ਸਵਾਰੀ ਨੂੰ ਹੋਣਾ ਪਏਗਾ, ਆਮ ਪਬਲਿਕ ਨੂੰ ਕਿੰਨਾ ਖੱਜਲ ਖਰਾਬ ਹੋਣਾ ਪਏਗਾ, ਕਿਉਂਕਿ ਅੱਧੋ ਜ਼ਿਆਦੀ ਬੱਸ ਜਿਹੜੀ ਹੈ ਉਹ ਰੈਲੀ ਤੇ ਰੈਲੀ ਤੇ ਚੱਲ ਜਾਣੀ ਹੈ ਦੋ ਦਿਨ ਲਈ।
ਹੂੰ। ਰੈਲੀ ਤੇ ਚਲੀ ਜਾਣੀ ਹੈ। ਹੂੰ।
ਪਰ ਅਸੀਂ ਸਾਡੀ ਜਥੇਬੰਦੀ ਨੇ ਅੱਜ ਫੈਸਲਾ ਲਿਆ, ਕਿਉਂਕਿ ਅੱਜ ਸਾਡੀ ਮੀਟਿੰਗ ਸੀ ਅੱਠ ਤਰੀਕ ਦੀ ਮੁੱਖ ਮੰਤਰੀ ਸਾਹਿਬ ਨਾਲ, ਤੇ ਅੱਜ ਉਹ ਹੋਈ ਨਹੀਂ ਮੀਟਿੰਗ, ਉਹਨਾਂ ਨੇ ਅੱਗੇ ਸਮਾਂ ਦੇ ਦਿੱਤਾ ਮੀਟਿੰਗ ਦਾ।
ਜੀ।
ਸੋ ਉਹਦੇ ਰੋਸ ਵਜੋਂ ਅਸੀਂ ਕਿਹਾ ਗਿਆ ਕਿ ਅਸੀਂ ਸਵੇਰੇ ਕੋਈ ਵੀ ਮੁਲਾਜ਼ਮ ਆ ਜਿਹੜਾ ਸਾਡਾ ਕੱਚਾ ਮੁਲਾਜ਼ਮ ਆ, ਉਹ ਰੈਲੀ ਦੇ ਉੱਤੇ ਨਹੀਂ ਜਾਏਗਾ, ਕਿਉਂਕਿ ਜਿਹੜੀ ਸਰਕਾਰ ਸਾਨੂੰ ਆਪਣੇ ਮੁਲਾਜ਼ਮ ਹੀ ਨਹੀਂ ਮੰਨਦੀ, ਸਾਡੇ ਉੱਤੇ ਹੋਰ ਮਾਰੂ ਕੰਡੀਸ਼ਨਾਂ ਲੈ ਕੇ ਆ ਰਹੀ ਹੈ, ਤੇ ਅਸੀਂ ਉਹਨਾਂ ਦੀਆਂ ਰੈਲੀਆਂ ਦੇ ਉੱਤੇ ਕਾਹਤੋਂ ਲੈ ਕੇ ਜਾਈਏ?
ਜੀ। ਹੂੰ। ਜੀ।
ਜਿਸ ਕਰਕੇ ਸਾਨੂੰ ਭਰਤੀ ਕੀਤਾ ਹੋਇਆ, ਅਸੀਂ ਉਸ ਤਰੀਕੇ ਦੇ ਨਾਲ ਆਪਣੀ ਬੱਸ ਰੂਟ 'ਤੇ ਚਲਾਵਾਂਗੇ, ਜਿੱਥੇ ਡਿਊਟੀ ਬਣਦੀ ਉੱਥੇ ਡਿਊਟੀ ਕਰਾਂਗੇ, ਪਰ ਕਿਸੇ ਵੀ ਸਰਕਾਰੀ ਸਿਆਸੀ ਰੈਲੀ ਦੇ ਵਿੱਚ ਅਸੀਂ ਨਹੀਂ ਜਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਪੰਨੂ ਸਾਹਿਬ, ਸਮਾਂ ਦੇਣ ਲਈ, ਇਸ ਪ੍ਰੋਗਰਾਮ ਦੇ ਵਿੱਚ ਆਉਣ, ਸ਼ੁਕਰੀਆ।
ਧੰਨਵਾਦ।
ਲਓ ਜੀ, ਇਹ ਸਨ ਗੁਰਪ੍ਰੀਤ ਪੰਨੂ। ਗੱਲਬਾਤ ਹੋਈ ਹੈ ਕਿ ਮੰਗਾਂ ਇਹਨਾਂ ਦੀਆਂ ਵੀ ਨੇ, ਜਾਇਜ਼ ਨੇ, ਕਿ ਸਰਕਾਰ, ਮੁੱਖ ਮੰਤਰੀ ਪੰਜਾਬ ਇਹਨਾਂ ਦੀਆਂ ਮੰਗਾਂ ਵੀ ਸੁਣਨ। ਇਹ ਨੌਜਵਾਨ ਜੋ ਲਗਾਤਾਰ ਸੰਘਰਸ਼ ਕਰ ਰਹੇ ਨੇ, ਮਾਸਟਰ ਵੀ ਕਰ ਰਹੇ ਨੇ ਤੇ ਇਹ ਕੰਡਕਟਰ ਡਰਾਈਵਰ ਵੀਰ ਵੀ ਕਰ ਰਹੇ ਨੇ, ਆਉਣ ਵਾਲੇ ਸਮਾਂ 'ਚ ਇਹ ਪੱਕੇ ਹੋਣ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਦੇਖਦੇ ਰਹੋ ਪ੍ਰੋਗਰਾਮ S M T V.